ਗੁਰਮਤਿ ਪ੍ਰਚਾਰ ਜੱਥਾ ਤੇ ਕਲਗੀਧਰ ਅੰਮ੍ਰਿਤ ਸੰਚਾਰ ਜਥੇ ਦੇ ਆਗੂ ਭਾਈ ਬਲਕਾਰ ਸਿੰਘ ਇਲਮੇਵਾਲਾ ਦੀ ਯੋਗ ਅਗਵਾਈ ਹੇਠ ਪਿੰਡ ਕਟੋਰਾ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੰਗਤਾਂ ਦੇ ਸਹਿਯੋਗ ਨਾਲ 7 ਦਿਨਾਂ ਬੱਚਿਆਂ ਦਾ ਗੁਰਮਤਿ ਸਿਖਲਾਈ ਕੈਂਪ ਲਗਾਇਆ ਗਿਆ, ਜਿਸ ਵਿੱਚ ਬੱਚਿਆਂ ਗੁਰੂ ਸਿੱਖੀ ਸਰੂਪ ਨਾਲ ਜੁੜਨ, ਸਿੱਖੀ ਸਰੂਪ ਸੰਭਾਲ, ਸਿੱਖ ਇਤਿਹਾਸ, ਵਾਤਾਵਰਣ ਸੰਭਾਲ, ਆਪਣੇ ਮਾਤਾ-ਪਿਤਾ ਤੇ ਵੱਡਿਆਂ ਸਤਿਕਾਰ ਤੇ ਨਸ਼ਿਆਂ ਤੋਂ ਦੂਰ ਰਹਿਣ ਬਾਰੇ ਜਾਣਕਾਰੀ ਦਿੱਤੀ ਤੇ 7 ਦਿਨਾਂ ਤੋਂ ਬਾਅਦ ਬੱਚਿਆਂ ਦੇ ਗੁਰਮਤਿ ਗਿਆਨ, ਸਿੱਖ ਇਤਿਹਾਸ ਬਾਰੇ ਇਮਤਿਹਾਨ ਲਿਆ ਗਿਆ ਤੇ ਅਖੀਰ ਵਿੱਚ ਹਿੱਸਾ ਲੈਣ ਵਾਲੇ ਬੱਚਿਆਂ ਸਨਮਾਨ ਚਿੰਨ੍ਹ ਦੇ ਕੇ ਸਨਮਾਨ ਕੀਤਾ ਗਿਆ। ਇਸ ਕੈਂਪ ਦੌਰਾਨ ਬੱਚਿਆਂ ਵੱਲੋਂ ਬਾਣੀ ਨਾਲ ਜੁੜਨ, ਕੇਸ ਰੱਖਣ ਦਾ ਵੀ ਪ੍ਰਣ ਕੀਤਾ। ਇਸ ਮੌਕੇ ਤਿੰਨ ਬੱਚਿਆਂ ਨੇ ਅੰਮ੍ਰਿਤ ਪਾਨ ਵੀ ਕੀਤਾ। ਇਸ ਮੌਕੇ ਬੱਚਿਆਂ ਤੇ ਬੱਚਿਆਂ ਦੇ ਮਾਪਿਆਂ ਤੇ ਨਗਰ ਦੀਆਂ ਸੰਗਤਾਂ ਨੂੰ ਛਾਂਦਾਰ ਤੇ ਫਲਦਾਰ ਆਪਣੇ ਘਰਾਂ ਤੇ ਆਲੇ ਦੁਆਲੇ ਪੌਦੇ ਲਗਾਉਣ ਲਈ ਵੀ ਦਿੱਤੇ।
ਔਰ ਕਾਫੀ ਬੱਚਿਆਂ ਨੇ ਭਾਗ ਲਿਆ, ਬੱਚਿਆਂ ਨੂੰ ਗੁਰਮਤਿ ਸਿੱਖਿਆ ਦਿੱਤੀ, ਜਿਹਦੇ ਵਿੱਚ ਕੁਝ ਬੱਚਿਆਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ, ਕੁਝ ਬੱਚਿਆਂ ਨੇ ਕੇਸ ਰੱਖਣ ਦੇ ਪ੍ਰਣ ਕੀਤੇ ਤੇ ਨਾਲ ਅੰਮ੍ਰਿਤ ਵੇਲੇ 15 ਮਿੰਟ ਜਨਾ ਸਿਮਰਨ ਕਰਨ ਦੇ ਬੱਚਿਆਂ ਨੇ ਕੁਝ ਪ੍ਰਣ ਕੀਤੇ, ਸਿਮਰਨ ਕਰਾਂ ਕਰਾਂਗੇ, ਬਾਣੀ ਪੜ੍ਹਾ ਕਰਾਂਗੇ। ਇਹਦੇ ਨਾਲ ਨਾਲ ਅਖੀਰਲੇ ਦਿਨ ਬੱਚਿਆਂ ਨੂੰ ਰੁੱਖ ਵੰਡੇ ਗਏ ਵਾਤਾਵਰਣ ਸੰਭਾਲ ਵਾਸਤੇ। ਸੋ ਇਹਦੇ ਵਿੱਚ ਇਲਾਕੇ ਦੇ ਸਮੁੱਚੇ ਪ੍ਰਬੰਧਕ ਕਮੇਟੀ ਤੇ ਨਗਰ ਦੇ ਸਰਪੰਚ ਮੈਂਬਰ ਸਾਹਿਬਾਨ, ਪੂਰੇ ਨਗਰ ਦੀ ਸੰਗਤ ਨੇ ਬਹੁਤ ਸਾਨੂੰ ਸਾਥ ਦਿੱਤਾ ਹੈ। ਅਸੀਂ ਇੱਕ ਤਾਂ ਨਗਰ ਧੰਨਵਾਦ ਵੀ ਕਰਦੇ ਹਾਂ। ਇਹਦੇ ਨਾਲ ਨਾਲ ਇਹ ਜੋ ਗੁਰਮਤਿ ਪ੍ਰਚਾਰ ਦੇ ਕੈਂਪ ਲਗਾਤਾਰ ਪਿੰਡਾਂ 'ਚ ਲੱਗ ਰਹੇ ਨੇ, ਕਿਸੇ ਵੀਰ ਨੇ ਆਪਣੇ ਪਿੰਡ ਵਿੱਚ ਗੁਰਮਤਿ ਸਿਖਲਾਈ ਕੈਂਪ ਲਾਉਣਾ ਹੋਵੇ, ਇਹ ਸਾਡਾ ਜਥਾ ਬਿਲਕੁਲ ਨਿਸ਼ਕਾਮ ਸੇਵਾ ਕਰਦਾ ਹੈ ਔਰ ਇਸ ਨਗਰ ਵਿੱਚ ਕੈਂਪ ਲਾਇਆ ਗਿਆ ਸੀ, ਕਈ ਬੱਚਿਆਂ ਨੇ ਭਾਗ ਲਿਆ ਹੈ। ਅਸੀਂ ਧੰਨਵਾਦ ਕਰਦੇ ਹਾਂ ਪੂਰੇ ਨਗਰ ਦਾ। ਵਾਹਿਗੁਰੂ ਜੀ ਕਾ ਖਾਲਸਾ।